ਨਪੁੱਤੇ ਦਾ ਚਿੱਕੜ ਜਾ ਉਦੋਂ ਇੱਧਰ ਮਾੜਾ ਜਿਹਾ ਪਾਣੀ ਡੁੱਲ ਜੇ ਬਸ, ਕੋਈ ਡੰਗਰ ਨਵਾਤਾ ਫੇਰ ਚਿੱਕੜ, ਊਂ ਪਾਣੀ ਡੁੱਲ ਗਿਆ ਤਾਂ ਤਾਂ ਹੋਣਾ ਹੀ ਹੋਣਾ।
ਫਿਰਨਾ ਹੀ ਆ ਭੈਣ ਨੇ ਤਾਂ।
ਘਰ ਬਾਹਰ ਆ ਹਲੇ ਵੀ।
ਇੱਕ ਸੁੱਕਦਾ ਨਹੀਂ ਸਿਆਲ ਦਾ ਮਹੀਨਾ।
ਆਹ ਨੀਤਾਂ ਮਾੜੀਆਂ ਨੇ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਠੀਕ ਠਾਕ ਵਧੀਆ। ਆਈ ਗਈ ਫਿਰ ਅਕਲ ਠਿਕਾਣੇ ਹੈ ਤੇਰੀ।
ਅਕਲ ਤਾਂ ਤੇਰੀ ਟਿਕਾਣੇ ਕਰਨ ਆਏ ਆ ਅਸੀਂ। ਨਾ ਹਾਂ, ਮੈਂ ਕੋਈ ਰਹਿਣ ਵਾਸਤੇ ਨਹੀਂ ਇੱਥੇ ਆਈ, ਕਿਤੇ ਤੇਰੇ ਚਿੱਤ 'ਚ ਹੋਊ ਵੀ ਛੱਡਣ ਆਏ ਐ।
ਕਿਉਂ?
ਮੈਂ ਤਾਂ ਤੈਨੂੰ ਐਂ ਪੁੱਛਣ ਆਈ ਐ ਵੀ ਤੂੰ ਮੇਰੀ ਧੀ ਦੇ ਘਰੇ ਕੀ ਲੈਣ ਗਈ ਸੀ?
ਅੱਛਾ, ਤੇਰੀ ਧੀ ਦੇ ਮੈਂ ਕੋਈ ਮਾੜੇ ਕੰਮ ਕਰਨ ਨਹੀਂ ਗਈ ਸੀ, ਮੈਂ ਸਿਰਫ ਐਂ ਗਈ ਸੀ ਵੀ ਭਾਈ ਸਾਡੀ ਪਿੰਡ 'ਚ ਨੀਵੀਂ ਪਈ ਪਈ ਐ, ਵੀ ਤੇਰੀ ਮਾਂ ਪੇਕੀ ਬੈਠੀ ਹੈਗੀ ਤੇ ਆ ਕੇ ਘਰੇ ਰਹਿਣ ਲੱਗ ਜੇ।
ਉਹ ਭੈਣੇ, ਉਦੋਂ ਤਾਂ ਭੈਣੇ ਤੁਹਾਨੂੰ ਦਿਸਿਆ ਨਹੀਂ ਹੈ, ਜਦੋਂ ਇਹਨਾਂ ਤੇ ਮਾੜਾ ਵਕਤ ਪਿਆ ਸੀ ਉਦੋਂ ਤਾਂ ਤੁਹਾਨੂੰ ਪਿੰਡ 'ਚ ਵੀ ਨਹੀਂ ਕਿਸੇ ਨੇ ਕਿਹਾ, ਹੁਣ ਤੁਸੀਂ ਜਾ ਕੇ ਕੁੜੀ ਤੱਕ ਪਹੁੰਚਦੇ ਹੋ।
ਜਦੋਂ ਭਾਈ ਇਹ ਮਾਵਾਂ ਧੀਆਂ ਪਰਚਦੀਆਂ ਸੀ ਉਦੋਂ ਰਹਿੰਦੀਆਂ ਸੀ ਘਰੇ, ਤੇ ਹੁਣ ਜੇ ਮੈਂ ਕੁੜੀ ਨੂੰ ਕਹਿਤਾ ਵੀ ਭਾਈ ਤੇਰੀ ਮਾਂ ਨੂੰ ਕਹਿ ਦੇ ਘਰੇ ਆ ਜੂਗੀ, ਫਿਰ ਕਿੱਡੀ ਕੁ ਗੱਲ ਹੋ ਗਈ।
ਗੱਲ ਸੁਣਨੀ ਭੈਣੇ, ਅੱਜ ਦਾ ਤੂੰ ਕਦੇ ਸਿਰ ਤੇ ਹੱਥ ਨਹੀਂ ਧਰਿਆ ਤੇ ਅੱਜ ਤੂੰ ਫਰਮਾਇਸ਼ਾਂ ਪਾਉਣ ਤੇ ਮੇਰੇ ਧੀ ਜਮਾਈ ਕੋਲੇ ਜਾਵੜੀ ਵੀ ਉਹਨਾਂ ਨੂੰ ਛੱਡ ਕੇ ਜਾਣਗੇ ਤੇ ਫੇਰ ਅਸੀਂ ਘਰ ਨਾ ਲਵਾਵਾਂਗੇ। ਆਏ ਤੇਰੇ ਘਰ ਨਹੀਂ ਨਾ ਲੱਗਦਾ, ਮੈਂ ਤੈਨੂੰ ਦੱਸਾਂ।
ਮੇਰੀ ਗੱਲ ਸੁਣ, ਤੇਰੀ ਧੀ ਤਾਂ ਤਾਂ ਸਾਡੇ ਨਾਲ ਲਾ ਕੇ ਖਾਣ ਹੀ ਨਹੀਂ ਦਿੱਤਾ ਉਹਨੂੰ। ਜੇ ਮੇਰੇ ਨਾਲ ਸਿੱਧੇ ਮੂੰਹ ਬੋਲੇ ਮੈਂ ਸਿਰ ਤੇ ਹੱਥ ਵੀ ਧਰਾਂ, ਸਰੀਕੀਆਂ ਦੇ ਹੋਰ ਵੀ ਪਿੰਡ ਦੀਆਂ ਕੁੜੀਆਂ ਦੇ ਸਿਰ ਤੇ ਹੱਥ ਧਰਦੀ ਆ।
ਨਾ। ਤੂੰ ਤਾਂ ਬਹੁਤ ਕੁਝ ਸਿਖਾਇਆ ਆਪਦੇ ਪੁੱਤ ਨੂੰ, ਉਹ ਵੀ ਦੇਖ ਲਿਆ, ਅਸੀਂ ਵੀ ਦੇਖ ਲਿਆ ਤੇ ਲੋਕਾਂ ਨੇ ਵੀ ਦੇਖ ਲਿਆ।
ਉਹ ਨਾਲ ਨਾਲੇ ਇਹ ਕਿਹੜਾ ਬਗਾਨੇ ਘਰੇ ਬੈਠੀ ਆ ਹੈ ਵੀ ਕੋਈ ਭਾਈ ਬਗਾਨੇ ਥਾਂ ਜਾ ਕੇ ਤੁਹਾਨੂੰ ਲਾਂਭਾ ਦਵਾਉਂਦੀ ਆ, ਇਹਦਾ ਵੀ ਘਰ ਆ, ਉਹ ਆਦੇ ਪੇਕੇ ਬੈਠੀ ਆ।
ਭਾਈ ਬਗਾਨੇ ਘਰੇ ਨਹੀਂ ਮੈਂ ਕਹਿੰਦੀ, ਫੇਰ ਵੀ ਪੇਕੇ ਹੁੰਦੇ ਅਕਸਰ ਨੂੰ ਬਗਾਨੇ ਹੀ ਨੇ, ਮਿਲਣ ਗਿਲਣ ਬਣਿਆ ਹੁੰਦਾ ਪੇਕੀ। ਹੁਣ ਮੇਰਾ ਪੁੱਤ ਤਾਂ ਪਿੰਡ 'ਚ ਮੂੰਹ ਕੱਢ ਕੇ ਫਿਰਨ ਜੋਗਾ ਨਹੀਂ ਹੈਗਾ। ਰੋਜ਼ ਕਹਿੰਦਾ ਮੈਨੂੰ ਆ ਕੇ, ਕਹਿੰਦਾ ਮਾਂ ਮੈਨੂੰ ਆ ਕਹਿੰਦੇ ਤੇਰੀ ਤਾਈ ਨੂੰ ਲੈ ਗਏ ਉਹ, ਕੋਈ ਕਹਿੰਦਾ ਤੇਰੀ ਤਾਈ ਪੇਕੀ ਭੱਜ ਗਈ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਜਿੰਨੀ ਮੂੰਹ ਓਨੀ ਭਾਖਿਆ।
ਨਾ ਉਦੋਂ ਤਾਂ ਫਿਰ ਮੁੰਡੇ ਨੂੰ ਦਿਸਿਆ ਨਹੀਂ ਵੀ ਜਦੋਂ ਤਾਇਆ ਮਰਦਾ ਸੀ ਤੇ ਤੁਸੀਂ ਐਂ ਕਹਤਾ ਵੀ ਭਾਈ ਘਰ ਦੇ ਦੇ ਜ਼ਮੀਨ ਦੇ ਦੇ, ਉਦੋਂ ਨਹੀਂ ਤੁਹਾਨੂੰ ਦਿਸਿਆ ਵੀ ਲੋਕ ਸਾਡੇ ਮੂੰਹ ਨੂੰ ਕੀ ਕਹਿਣਗੇ।
ਉਦੋਂ ਵੀ ਐਸੇ ਦਾ ਉਹ ਸੀ ਭਾਈ, ਜੇ ਸਾਡੇ ਨਾਲ ਉਦੋਂ ਮਿਲ ਕੇ ਰਹਿੰਦੀ ਫੇਰ ਤਾਂ ਕੁਛ ਹੁੰਦਾ। ਹੁਣ ਇਹਦਾ ਤਾਂ ਤੁਸੀਂ ਕਸੂਰ ਨਹੀਂ ਦੇਖਦੇ, ਤੁਸੀਂ ਤਾਂ ਸਾਡੇ ਸਾਡੇ 'ਚ ਕਸੂਰ ਕੱਢਦੇ ਹੋ ਗੱਲਾਂ।
ਉਹ ਭਾਈ ਕਸੂਰ ਕੀ ਦੇਖ ਗਏ ਹੈ? ਤੂੰ ਐਂ ਦੇਖ, ਇੱਕ ਤਾਂ ਬੰਦੇ ਤੇ ਮਾੜਾ ਵਕਤ ਪੈ ਗਿਆ, ਉੱਤੋਂ ਤੁਸੀਂ ਉਹਦੇ ਹੱਥ ਵੱਢਣ ਨੂੰ ਫਿਰਦੇ ਹੋ, ਇਹ ਦੱਸ ਕੀ ਕਰੇ?
ਨਾ ਫੇਰ ਵੀ ਤਾਂ ਇਹਨੇ ਜ਼ਮੀਨ ਵੇਚੀ ਓ ਐ। ਅਸੀਂ ਤਾਂ ਇਹੀ ਆਖਿਆ ਸੀ ਭਈ ਜਿੰਨੀ ਕੁ ਥਾਂ ਉਹ ਕਰਦੇ ਉਹਨੇ ਕੁ ਪੈਸੇ ਸਾਤੋਂ ਲੈ ਲੈ, ਤੂੰ ਸਾਨੂੰ ਇੰਨੀ ਕੁ ਦੇ ਦੇ। ਜੇ
ਤੇ ਫਿਰ ਜੇ ਜ਼ਮੀਨ ਹੀ ਸੋਨੂੰ ਦੇਣੀ ਸੀ ਤੇ ਫਿਰ ਫਾਇਦਾ ਕੀ ਆ? ਜੇ ਤਾਂ ਫਾਇਦਾ ਤਾਂ ਤਾਂ ਸੀ ਜੇ ਤੁਸੀਂ ਭਰਾ ਬਣ ਕੇ ਨਾਲ ਖੜਦੇ।
ਖੜੇ ਕਿਉਂ ਨਹੀਂ? ਅਸੀਂ ਤਾਂ ਹਰ ਥਾਂ ਖੜਦੇ ਸੀ, ਇਹ ਖੜਾਉਣ ਵਾਲੀ ਓ ਨਹੀਂ ਸੀਗੀ।
ਸਾਰਾ ਨਹੀਂ, ਗੱਲ ਸੁਣ ਭੈਣੇ, ਸਾਰਾ ਕੁਝ ਤੇਰਾ ਹੀ ਸੀ, ਪਰ ਕੋਈ ਟਾਈਮ ਹੁੰਦਾ ਚੀਜ਼ ਦਾ, ਐ ਨਹੀਂ ਹੁੰਦਾ ਵੀ ਇੱਕ ਬੰਦਾ ਤਾਂ ਮੰਜੇ ਤੇ ਪਿਆ, ਤੂੰ ਚੱਕ ਕੇ ਇੱਥੇ ਗੂਠੇ ਲਵਾਉਣ ਨੂੰ ਕਾਗਜ਼ ਚੱਕੀ ਫਿਰੇ, ਇਹ ਗੱਲਾਂ ਨਹੀਂ ਬਣਦੀਆਂ ਹੁੰਦੀਆਂ।
ਭੈਣੇ ਮੌਕਾ ਹੀ ਹੁੰਦਾ ਕੋਈ ਇਹ ਵੀ। ਹੁਣ ਪੈਸੇ ਕਿਹੜਾ ਝਾੜਾਂ ਨੂੰ ਲੱਗਦੇ ਨੇ, ਸਾਰਾ ਦਿਨ ਮੇਰੇ ਪੁੱਤ ਤੇ ਦੋਏ ਪਿਓ ਪੁੱਤ ਇਹ ਹੱਡ ਕਾਲੇ ਕਰਦੇ ਨੇਗੇ।
ਚੱਲ ਕੋਈ ਨਾ, ਤੈਨੂੰ ਸਹਾਂਡ ਨਹੀਂ ਹੋਵੇ ਇਹਨਾਂ ਦੀ ਕਮਾਈ ਤੇ ਮੈਨੂੰ ਕੀ ਰੇਜ ਆ? ਮੈਨੂੰ ਤਾਂ ਉਦੋਂ ਰੇਜ ਵੀ ਨਹੀਂ ਸੀ, ਕਿਉਂਕਿ ਰੇਜ ਤੂੰ ਹੋਣ ਹੀ ਨਹੀਂ ਦਿੱਤਾ, ਭਰਾਵਾਂ ਭਰਾਵਾਂ ਦੀ ਬਣਨ ਹੀ ਨਹੀਂ ਦਿੱਤੀ, ਵੱਡੇ ਦਾ ਬੈਰੀ ਬਣਾਤਾ, ਆਪ ਤੂੰ ਰਿੰਡ ਪ੍ਰਧਾਨ ਬਣ ਗਈ। ਚੱਲ ਸਾਨੂੰ ਤੇਰੇ ਮੂਹਰੇ ਹੱਥ ਕੱਢਣੇ ਪੈ ਗਏ, ਕਿਉਂ ਰੱਬ ਨੇ ਕਢਾਏ ਸੀ, ਉਦੋਂ ਤੂੰ ਮਸਾਂ ਸੀ। ਚੱਲ ਹੁਣ ਬਸ, ਸਤਿ ਸ੍ਰੀ ਅਕਾਲ।
ਤੂੰ ਆਪਦੇ ਘਰੇ ਤੇ ਅਸੀਂ ਆਪਦੇ ਘਰੇ, ਤੇ ਖਬਰਦਾਰ ਹੋ ਜੀ ਜੇ ਮੇਰੀ ਧੀ ਕੋਲੇ ਤੂੰ ਬਾਹਰ ਪੈਰ ਵੀ ਪਾਇਆ ਜਾ ਕੇ। ਤੇਰੇ ਜਿੱਤ ਚ ਇਹ ਗੱਲ ਹੈ ਵੀ ਮੈਂ ਇਹਦੀ ਧੀ ਨੂੰ ਵੀ ਘਰੇ ਬਿਠਾ ਦਿਆਂ ਤੇ ਫੇਰ ਆਪੇ ਲੈ ਕੇ ਇੱਥੇ ਆਊਗੀ ਕੁੜੀ ਨੂੰ।
ਨਹੀਂ ਚੱਲ ਚੱਲ, ਤੈਨੂੰ ਦੋ ਵਾਰੀ ਸਤਿ ਸ੍ਰੀ ਅਕਾਲ, ਮੈਂ ਤੇਰੀ ਧੀ ਤੋਂ ਘਾਟ ਨਹੀਂ ਛਲਕਾਉਣੀ ਕੋਈ, ਚੱਲਦੀ ਵੜ।
ਬਸ ਰਾਮ ਰਾਮ ਕਰ ਤੇ ਮੇਰੇ ਨਾਲ ਪੇਕਿਆਂ ਦੇ ਤੇ ਨਾ ਮੇਰੀ ਧੀ ਦੇ ਘਰੇ ਪੈਰ ਨਾ ਪਾਈ। ਚੱਲ ਬਾਈ।
ਚੱਲ ਕੋਈ ਨਹੀਂ।
ਲੈ ਦੇਗਾ ਕਿਵੇਂ ਆਈ ਐ ਚੜੀ ਚੜਾਈ, ਮਾਈਆਂ ਦੇ ਸਿਰ ਤੇ ਉੱਡੀ ਫਿਰਦੀ ਐ ਵੱਡੀ ਸਹਿਬਾਂ। ਕੋਈ ਨਾ, ਇਹਦਾ ਵੀ ਹੱਲ ਮੈਂ ਕਰਦੀ ਆ। ਜੇ ਤੇਰੇ ਭਾਈਆਂ ਵਾਲੇ ਫਰਜ਼ ਨਾ ਵੱਢੇ ਨਾ, ਤੂੰ ਵੀ ਕੀ ਜਾਣੇਗੀ ਮੈਨੂੰ।
ਬਹਿ ਜਾ ਬਹਿ ਜਾ ਸਾਲਾ ਬਹੂ ਬਹੂ ਦਾ।
ਲੈ ਦੇਖ, ਘਰ ਦੇ ਬੰਦੇ ਨੂੰ ਭੁੱਲ ਗਏ। ਬਹਿ ਜਾ ਪੁੱਤ,
ਕਿਉਂ ਬੇਬੇ, ਬੈਠਾ ਕੋਈ ਨਹੀਂ?
ਬਹਿ ਜਾ ਬਹਿ ਜਾ।
ਉਹ ਫੇਰ ਹੀ ਬੈਠੂਗਾ ਜੇ ਰਾਹ ਪਾਏਂਗੀ ਗੱਲ ਕੋਈ ਕਰੀ। ਹਰਪ੍ਰੀਤ ਨੇ ਕੋਈ ਗੱਲ ਆਵੇ ਕਰੇ?
ਵੇ ਭਾਈ, ਮੈਂ ਕੀ ਕਰਾਂ ਹਰਪ੍ਰੀਤ ਨਾਲ ਗੱਲ? ਮੈਨੂੰ ਤਾਂ ਲੱਗਦਾ ਨਹੀਂ ਇਹਨੇ ਆਪਦੀ ਮਾਂ ਨੂੰ ਫੋਨ ਕਰਿਆ ਹੋਊ ਤੇ ਗੱਲ ਕਰੀ ਹੋਣੀ।
ਮੈਨੂੰ ਦਾਲ ਚ ਕਾਲਾ ਲੱਗਦਾ, ਗੱਲ ਜਾਂਦੀ ਰਹਿੰਦੀ ਆ, ਕੁਛ ਨਹੀਂ ਪੱਲੇ ਪੈਣਾ, ਹਿਸਾਬ ਲਾ ਲੈ ਇਹਨੂੰ ਕਹਿ ਕਿੱਥੇ ਆ।
ਐਂ ਤਾਂ ਗੱਲ ਕਿਵੇਂ ਜਾਊਗੀ? ਐਂ ਆਪਾਂ ਜਾਣ ਦਿੰਨੇ ਆ ਗੱਲ?
ਹਾਂ, ਉਹ ਨਹੀਂ ਜਾਣ ਤਾਂ ਨਹੀਂ ਦਿੰਦੇ, ਫੇਰ ਵੀ ਜੇ ਗੱਲ ਹੀ ਨਹੀਂ ਕਰਦੀ ਇਹ, ਕੋਈ ਨਾ ਕੋਈ ਤਾਂ ਹੈਗੀ ਆ ਗੱਲ ਵਿੱਚੋਂ, ਰਮਜ ਨਹੀਂ ਫੜਦੀ ਤੂੰ।
ਰਮਜ ਮੈਂ ਫੜੀ ਬੈਠੀ ਐ, ਜੇ ਗੱਲ ਕਰੂਗੀ ਤਾਂ ਠੀਕ ਐ, ਨਹੀਂ ਫਿਰ ਇਹਦਾ ਰਾਹ ਉਧਰ ਐ।
ਨਾ ਹਜੇ ਕਰੀ ਨਹੀਂ ਗੱਲ, ਤੂੰ ਪੁੱਛਿਆ ਨਹੀਂ ਉਹਨੂੰ? ਕਿਹਾ ਤਾਂ ਸੀਗਾ ਵੀ ਗੱਲ ਕਰਾ ਉਹਦੇ ਘਰੇ।
ਮੈਂ ਤਾਂ ਪੁੱਛਿਆ ਸੀ ਭਾਈ, ਮੈਂ ਆਖਿਆ ਕਰਿਆ ਸੀ ਫੋਨ?
ਹਾਂ ਹੂੰ ਹੂੰ
ਕਹਿੰਦੀ ਮੈਂ ਕਰਦੀ ਐ। ਮੈਨੂੰ ਤਾਂ ਐਂ ਕਹਿੰਦੀ ਸੀ, ਮੁੜ ਕੇ ਇਹਨੇ ਮੈਨੂੰ ਕੋਈ ਵਰਸਵਾਬ ਨਹੀਂ ਦਿੱਤਾ।
ਪੁੱਛਣਾ ਫਿਰ ਕਰ ਲੈ ਕਿ ਨਾ ਕਰ ਲੈ। ਕਿੱਥੇ ਆ ਹਰਪ੍ਰੀਤ?
ਤੂੰ ਬੋਲ ਮਾਰ।
ਬਾਹਰ ਆ।
ਬਾਲੀ ਚਤਰ ਜੀ ਬਣਦੀ ਐ ਇਹ।
ਜਿਆਦੇ ਉੱਡਦੀ ਆ ਬਿਨਾਂ ਖੰਭਾਂ ਤੋਂ, ਕੋਈ ਨਹੀਂ ਮੈਂ ਪਟਨਾ ਦੇ ਖੰਭ ਜੇ ਹੁਣ।
ਹਾਂ, ਉਧਰ ਉਹ ਪੂਛ ਮਾਰਦੀ ਫਿਰਦੀ ਐ।
ਉਹਨੇ ਤਾਂ ਮਾਰਨੀ ਆ, ਲਾਲਚ ਨੂੰ ਕਿਹੜਾ ਛੱਡਦਾ ਅੱਜ ਕੱਲ, ਤੈਨੂੰ ਪਤਾ ਤਾਂ ਹੈ। ਬੇਬੇ ਨੇ ਤੈਨੂੰ ਕੀ ਕਿਹਾ ਸੀ ਕੱਲ? ਘਰੇ ਗੱਲ ਕਰ ਲਈ ਕਿ ਨਹੀਂ ਕਰ ਲਈ? ਕੰਨ ਤੇ ਜੂੰ ਸਰਕਦੀ ਆ ਕਿ ਨਹੀਂ ਤੇਰੇ?
ਵੇ ਜੇ ਇਹਦੇ ਜੂੰ ਸਰਕਦੀ ਹੁੰਦੀ ਤਾਂ ਗੱਲ ਕਰੀ ਹੁੰਦੀ, ਹੁਣ ਨੂੰ ਘਰ ਨਾ ਲਵਾਇਆ ਹੁੰਦਾ ਇਹਦੇ।
ਹਾਂ ਬੋਲ, ਸੁਣਦਾ ਨਹੀਂ ਤੈਨੂੰ ਕੀ ਪੁੱਛੀ ਜਾਂਦਾ ਮੈਂ? ਡੁੰਨ ਬੱਟਾ ਬਣੀ ਖੜੀ ਆ। ਕਰੀ ਗੱਲ ਕਿ ਨਹੀਂ ਕਰੀ ਘਰੇ?
ਮੈਂ ਨਹੀਂ ਕਰਦੀ, ਨਾ ਮੈਂ ਅੱਜ ਕਰਾਂ ਨਾ ਕਰਾਂ ਕੱਲ।
ਅੱਛਾ, ਰਹਿਣਾ ਕਿ ਨਹੀਂ ਰਹਿਣਾ ਇੱਥੇ?
ਆਹੋ। ਕਿਉਂ ਰਹਿਣਾ ਕਿਉਂ ਨਹੀਂ? ਘਰ ਵੀ ਮੇਰਾ ਇਹ।
ਹਾਂ, ਤੇਰਾ ਕੀ ਗਦੌੜਾ ਫੇਰਿਆ ਵਾ ਇੱਥੇ?
ਲੈ ਦੇਖ ਲੈ, ਆਹ ਘਰ ਨੂੰ ਵੀ ਆਪਦਾ ਮੰਨੀ ਬੈਠੀ ਐ। ਜਿਹੜਾ ਕਹਿੰਦੇ ਆ ਵੀ ਉਹ ਘਰ ਨਾ ਲਵਾ ਲਾ, ਉਹ ਤਾਂ ਲਵਾਉਂਦੀ ਨਹੀਂ, ਜਿਆਦੀ ਇਹਦੀ ਜ਼ਬਾਨ ਚੱਲਣ ਲੱਗ ਗਈ।
ਮੈਂ ਤਾਂ ਕਹਿਣਾ ਚਕਾਈ ਦਿੰਨਾ ਪਰੇ ਗੰਢ ਲਈ ਜੀ ਬੰਨ ਕੇ ਦੀ ਪੇਕਿਆਂ ਨੂੰ। ਹੋਰ ਚੱਲ ਜਾ ਲਿਆ ਆਪਦਾ ਟਿੰਡ ਫੋੜੀ ਜਿਹੜਾ ਹੈਗਾ ਤੇ ਦਫਾ ਹੋ ਜਾ ਇੱਥੋਂ।
ਆਈ ਕਿਵੇਂ ਦਫਾ ਹੋ ਜਾ? ਮੇਰਾ ਕਸੂਰ ਤਾਂ ਦੱਸੋ ਕੀ ਆ?
ਸਾਰਾ ਕਸੂਰ ਤੇਰੇ ਹੀ ਆ, ਜਿੱਥੇ ਤੇਰਾ ਹੱਕ ਬਣਦਾ ਉੱਥੇ ਤੂੰ ਹੱਕ ਨਹੀਂ ਮੰਗਦੀ ਆਪਦਾ। ਦਫਾ ਹੋ, ਚੱਲ ਨਿਕਲ ਇੱਥੋਂ।
ਨਾ ਉਹ ਘਰ ਮੇਰੇ ਵੀਰੇ ਦਾ, ਮੈਂ ਕਿਵੇਂ ਨਿਕਲ ਜਾ? ਮੈਂ ਉਹਨਾਂ ਤੋਂ ਨਹੀਂ ਲੈਂਦੀ ਉਹ ਘਰ। ਹਾਂ,
ਚੱਲ ਚੱਲ ਦਫਾ ਹੋ। ਵੀਰੇ ਦਾ ਤੇਰਾ ਕੀ ਆ?
ਮੈਂ ਨਹੀਂ ਜਾਂਦੀ। ਹਾਂ ਨਾ, ਮੈਂ ਨਹੀਂ ਜਾਂਦੀ।
ਵੀਰੇ ਦਾ ਤੇਰਾ
ਐਂ ਕਿਵੇਂ ਮੈਨੂੰ ਘਰੋਂ ਕੱਢ ਦੋਗੇ? ਉਹ ਘਰ ਮੇਰੇ ਭਰਾ ਦਾ, ਮੈਂ ਉਹ ਤੋਂ ਕਿਵੇਂ ਹੱਕ ਮੰਗ ਲਾਂ? ਮਸਾਂ ਤਾਂ ਸਾਡੇ ਘਰ ਖੁਸ਼ੀਆਂ ਆਈਆਂ ਨੇ।
ਲੱਗਦੀ ਐ ਖੁਸ਼ੀਆਂ ਦੀ ਨਾ, ਸਾਡੀ ਖੁਸ਼ੀਆਂ ਮਾਰਦੀਆਂ ਤੂੰ।
ਖੁਸ਼ੀਆਂ ਤਾਂ ਮਿੰਟ 'ਚ ਸੋਗ 'ਚ ਬਦਲ ਜਾਣਗੀਆਂ।
ਤੁਸੀਂ ਕੁਛ ਮਰਜ਼ੀ ਕਰ ਲਓ, ਪਰ ਮੈਂ ਉਹ ਘਰ 'ਚ ਨਹੀਂ ਹੱਕ ਮੰਗਦੀ ਆਪਦੇ ਭਰਾ ਤੋਂ।
ਤੂੰ ਨਾ ਤੈਨੂੰ ਮੈਂ ਬੰਦਿਆਂ ਵਾਂਗੂ ਕਹੀ ਨਾ ਸਮਾਨ ਜਾ ਲਿਆ ਜਿਹੜਾ ਤੇਰਾ ਹੈਗਾ, ਐਵੇਂ ਛਿੱਤਰ ਨਾ ਖਾਲੀ ਮੈਥੋਂ ਤੇ ਦਫਾ ਹੋ।
ਜਾ।
ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਜਿਹੜਾ ਕੁਝ ਕਰਨਾ ਤੁਸੀਂ ਕਰ ਲਓ।
ਤੈਨੂੰ ਸੁਣਦਾ ਨਹੀਂ? ਮੈਂ ਵਾਰੀ ਵਾਰੀ ਕਹੀ ਜਾਂਦਾ, ਜਾਂ ਲਿਆ ਕੀ ਆ ਤੇਰਾ ਇੱਥੇ ਅੰਦਰ, ਜੇ ਦੇਖ ਲੈ ਲੈ ਹਜੇ ਪ- ਆਪਾਂ ਨੂੰ ਉਲਟਾ ਚੋਰ ਕੋਤਵਾਲ ਕੋ ਡਾਟੇ, ਉਹ ਗੱਲ ਆ।
ਉਹ ਤਾਂ ਗੱਲ ਸਹੀ ਹੈ ਪੁੱਤ, ਇਹਦੀ ਤਾਂ ਜੀਭ ਹੀ ਜ਼ਿਆਦਾ ਲੱਗੀ, ਇਹ ਤਾਂ ਬੋਲਣੀ ਵਾਲਾ ਲੱਗੀ, ਅੱਗੇ ਸਾਹ ਨਹੀਂ ਸੀ ਕੱਢਦੀ ਆਪਣੇ ਮੂਹਰੇ।
ਹਾਂ, ਇਹਨੂੰ ਮੂਹਰੇ ਦੀਂਦਾ ਹੈਗਾ ਵੀ ਸਾਰਾ ਕੁਝ, ਹੁਣ ਤੈਨੂੰ ਪਤਾ ਵੀ ਪਾਵਰ ਬੇਬੇ ਸਾਰਾ ਕੁਝ ਕਰਾਉਂਦੀ ਆ।
ਕੋਈ ਨਾ, ਤੂੰ ਇੱਕ ਗੱਲ ਮੰਨ ਮੇਰੀ, ਬਸ ਇਹਨੂੰ ਭੇਜ ਦੇ ਕੇਰਾ, ਫਿਰ ਇਹਨੂੰ ਆਪੇ ਪਤਾ ਲੱਗੂਗਾ।
ਹਾਂ ਕਿਰਾ ਬਸ ਆ ਜਾ ਕਰਾਂ, ਚੱਕ ਲਿਆ ਜਿਹੜਾ ਕੁਛ ਹੈਗਾ, ਨਹੀਂ ਆਹੀਂ ਖਿੱਚੂਗਾ ਬਿਨਾਂ ਸਮਾਨ ਤੋਂ।
ਮੈਂ ਨਹੀਂ ਜਾਂਦੀ।
ਐਂ ਤਾਂ ਕਿਵੇਂ ਨੀ ਜਾਂਦੀ?
ਖੜ ਜਾ ਯਾਰ, ਤੇ ਤਾਂ ਵੱਡੇ ਵੀ ਜਾਣਗੇ, ਤੂੰ ਨਹੀਂ ਜਾਂਦੀ ਗਾਹਾਂ।
ਕੱਢ। ਮੈਂ ਪੰਜ ਮਿੰਟਾਂ 'ਚ ਤੇਰਾ ਹੋਰ ਵਿਆਹ ਕਰ ਦੂੰਗੀ, ਫਿਰਦੀ ਰਹੇ ਭੌਂਕਦੀ ਇਹ।
ਨਿਕਲ ਬਾਹਰ। ਜਾਂਦੀ ਕਿਵੇਂ ਨੀ ਤੂੰ? ਚੱਲ ਨਿਕਲ ਬਾਹਰ।
ਮੈਂ ਨਹੀਂ, ਮੈਨੂੰ ਮੈਂ ਨਹੀਂ, ਮੈਨੂੰ ਬਾਹਰ ਕੱਢੋ।
ਚੱਲ ਚੱਲ ਦਫਾ, ਜਾਂਦੀ ਨਹੀਂ ਤੂੰ।
ਮੈਂ ਨਹੀਂ ਜਾਂਦੀ।
ਕੀ ਲੱਗਦੀ ਆ ਤੇ ਕਰਦੀ? ਚੱਲ ਨਿਕਲ ਬਾਹਰ। ਐ ਬਕਵਾਸ ਕਰੀ ਜਾਂਦੀ ਆ। ਜਾਨੀ ਆ ਕਿ ਨਿਕਲਾਂ?
ਉਹ ਮਾਂ, ਜੇ ਠੰਡ ਲੱਗਦੀ ਆ ਤਾਂ ਅੰਦਰ ਚੱਲ ਵੜਦੇ ਆ।
ਮੈਂ ਤਾਂ ਐ ਕਹਿੰਦੀ ਸੀ ਭੈਣ ਨੂੰ ਆ ਜਾਂਦੇ, ਫਿਰ ਉਹ ਲੈ ਜੂਗੀ ਨਾਲ ਲਾ ਕੇ ਤੇਰੇ, ਕੱਲਾ ਤਾਂ ਕਿਵੇਂ ਚੱਕੇਗਾ ਹੁਣ।
ਕਿੱਧਰ ਗਈ ਵੱਡੀ ਮੰਮੀ? ਕਿ ਚਾਚੀ ਨਾਲ ਉੱਧਰ ਗਈ ਆ?
ਪਤਾ ਨਹੀਂ ਮੈਨੂੰ ਤਾਂ ਇੱਥੇ ਕੋਈ ਕੰਮ ਜਾ ਕਰਦੀ ਕਰਦੀ ਬਸ ਬਾਹਰ ਨੂੰ ਵਗ ਗਈ।
ਦੱਸ ਕੇ ਵੀ ਨਹੀਂ ਗਈ।
ਹੋਰ ਮੈਂ ਤਾਂ ਆਪ ਡਿੱਕੀ ਜਾਨੀ ਹੈਗੀ।
ਪੁੱਛਾਂ ਫੋਨ ਮੈਂ ਲਾ ਕੇ ਚਾਚੇ ਨੂੰ।
ਚੱਲ ਕਾਲੇ, ਮੈਂ ਤੈਨੂੰ ਪਹਿਲਾਂ ਹੀ ਇਹੀ ਗੱਲ ਦੱਸੀ ਸੀ
ਲੈ
ਆ ਆਉਂਦੇ ਆ।
ਵੀ ਐਵੇਂ ਨਹੀਂ ਉਹ ਆਈ। ਤੂੰ ਕਹਿੰਦਾ ਸੀ ਕਿ ਚਲੋ ਸੁਧਰ ਗਈ ਹੋਣੀ ਆ,
ਉਹ ਹੁਣ ਕਿਹੜਾ ਕੋਈ ਕਿਸੇ ਦੇ ਢਿੱਡ 'ਚ ਵੜਿਆ।
ਉਹ ਲੈ ਚਾਚਾ ਬੈਠ।
ਸੁਧਰਨ ਵਾਲੀ ਗਲੀ ਨਹੀਂ ਨਾਲੇ ਉਹ
ਕੀ ਹੋ ਗਿਆ? ਕਿੱਧਰ ਗਏ ਸੀਗੇ?
ਗਏ ਸੀਗੇ।
ਬਹਿ ਜਾ ਇੱਥੇ। ਉਹ ਜਾਣਾ ਕਿੱਥੇ ਆ, ਤੈਨੂੰ ਪਤਾ ਤਾਂ ਹੈਗਾ ਹਰੇਕ ਬੰਦਾ ਲਾਲਚ ਨੂੰ ਹੀ ਫਿਰਦਾ।
ਗੱਲ ਨਹੀਂ ਸਮਝ ਲੱਗੀ, ਗੱਲ ਤਾਂ ਦੱਸੋ ਕਿੱਥੇ ਗਏ ਸੀ?
ਕੀ ਗਾ
ਅਸੀਂ ਗਏ ਸੀ ਤੇਰੇ ਚਾਚੇ ਕੇ ਘਰੇ।
ਹੈਂ?
ਹਾਂ,
ਉੱਥੇ ਕੀ ਕਰਨ ਜਾ ਵੜੇ ਤੁਸੀਂ?
ਉੱਥੇ ਅਸੀਂ ਕਰਨ ਕੀ ਗਏ ਸੀ?
ਹਾਂ
ਜਿਹੜਾ ਕੁਛ ਉਹ ਕਰਦੀ ਫਿਰਦੀ ਆ, ਉਹਨੂੰ ਜਵਾਬ ਦੇਣ ਗਏ ਸੀ। ਪਹਿਲਾਂ ਤਾਂ ਉਹ ਇੱਥੇ ਆਈ, ਫਿਰ ਉਹ ਹਰਪ੍ਰੀਤ ਦੇ ਘਰੇ ਗਈ।
ਹਾਂ, ਅੱਛਾ,
ਹਰਪ੍ਰੀਤ ਦੇ ਘਰੇ ਗਈ?
ਹਾਂ, ਹਰਪ੍ਰੀਤ ਦੇ ਘਰੇ।
ਲੈ ਉੱਥੇ ਤਾਂ ਜਾਣ ਦਾ ਦੱਸ ਉਹਦਾ ਕੀ ਹੱਕ ਸੀਗਾ?
ਉੱਥੇ ਜਾ ਕੇ ਕਹਿੰਦੀ ਨਾ, ਕਹਿੰਦੀ ਸਾਨੂੰ ਸ਼ਰਮ ਆਉਂਦੀ ਆ, ਲੋਕ ਕਹਿੰਦੇ ਆ ਵੀ ਤੁਹਾਡੀ ਪੇਕੀ ਰੁਲਦੀ ਫਿਰਦੀ ਆ, ਤੁਸੀਂ ਇੱਥੇ ਬਿਠਾ ਕੇ ਰੋਟੀ ਖਵਾਓ ਉਹਨੂੰ।
ਨਾ ਉਹਨੂੰ ਉਹਦੇ ਕਿਹਾ ਨੀ ਆਪਾਂ ਵੀ ਤੁਹਾਨੂੰ ਪਹਿਲਾਂ ਤਾਂ ਸ਼ਰਮ ਨਹੀਂ ਆਈਗੀ, ਹੁਣ ਉਹਨੂੰ ਸ਼ਰਮ ਆਉਂਦੀ ਹੈਗੀ ਵਾਲੀਆਂ ਇੱਜ਼ਤਾਂ ਵਾਲੀ।
ਸ਼ਰਮ ਕਾਹਦੀ ਆਉਂਦੀ ਐ, ਘਰ ਲੈਣ ਨੂੰ ਫਿਰਦੀ ਐ। ਮੇਰੀ ਧੀ ਕੋਲੇ ਤਾਂ ਜਾਣ ਕੇ ਗਈ ਸੀ ਵੀ ਪਾਟਕ ਪਾਵਾਂ ਉਹਦੇ ਘਰੇ ਵੀ, ਉਹਦੀ ਸੱਸ ਮੂਹਰੇ ਚੰਗੀ ਬਣਦੀ ਐ ਜਾਣ ਕੇ, ਵੀ ਸੱਸ ਐਂ ਆਖੂਗੀ ਵੀ ਤੇਰੀ ਮਾਂ 'ਚ ਕਸੂਰ ਐ, ਤੇਰੀ ਚਾਚੀ ਤਾਂ ਬਥੇਰੀ ਸਿਆਣੀ ਐ। ਆਹ ਗੱਲਾਂ ਦੀ ਸ਼ਾਬਾਸ਼ੇ ਲੈਣ ਨੂੰ ਫਿਰਦੀ ਐ।
ਲੈ ਦੇਖ ਲੈ ਕਿੱਥੇ ਗਈ ਜਾ ਕੇ, ਹਨਾ? ਆਪਣੇ ਤਾਂ ਇਹ ਦਿਲ ਚੇਤੇ ਨਹੀਂ ਸੀਗਾ ਵੀ ਉੱਥੇ ਵੀ ਜਾ ਵੜੂਗੀ ਭੈਣ ਕੋਲੇ।
ਉਹ ਇਹੀ ਗੱਲਾਂ ਉਹਨਾਂ ਦੇ ਚਿੱਤ 'ਚ ਆਏ ਨਹੀਂ ਸ਼ਰਮ ਮੰਨਦੇ ਵੀ ਲੈ ਹੈ ਕੀ ਆ, ਇੱਕ ਘਰ ਆ ਖੁੱਡ ਉਹ ਬੈਠਣ ਨੂੰ, ਉਹਦੇ ਤੇ ਵੀ ਅੱਖ ਰੱਖੀ ਬੈਠੇ ਆ।
ਕਾਲੇ, ਮੈਂ ਤੈਨੂੰ ਐਂ ਕਹਿਣੀ ਆ, ਤੂੰ ਘਰ ਜਿਹਦਾ ਪਰੇ ਸਿਆਪਾ ਹੀ ਮੁਕਾ ਦੇ, ਇੱਕ ਦਿਨ ਚੱਲ ਕੇ ਨਾ ਸਾਡੇ ਨਾਲ ਤੇ ਘਰ ਲਾਡੀ ਦੇ ਨਾਂ ਕਰਾ ਦੇ ਤੂੰ।
ਉਹ ਮੈਂ ਤਾਂ ਐਂ ਕਹਿੰਦਾ ਸੀਗਾ ਜਵਾਖੜੀ ਦੇ ਕੰਮ ਆ ਜਾਊਗਾ, ਹੈ ਪਿਆ ਗਾ, ਚੱਲ ਉਹ ਕਿਹੜਾ ਭੱਜਦਾ ਗਾ, ਪਰ ਹੁਣ ਜਿਹੜੇ ਹਿਸਾਬ ਨਾਲ
ਹੋਰ ਵੱਡੀ ਮੰਮੀ, ਮੈਂ ਤਾਂ ਆਪ ਤੁਹਾਨੂੰ ਕਹਿੰਦਾ, ਮੇਰੇ ਕੋਲ ਤਾਂ ਸਾਰਾ ਕੁਛ ਹੀ ਹੈ ਇੱਥੇ, ਆਹ ਘਰ-ਬਾਰ ਹੈਗਾ, ਮੈਨੂੰ ਨਹੀਂ ਹੈਗਾ ਕਿਸੇ ਚੀਜ਼ ਦਾ ਲਾਲਚ। ਤੁਸੀਂ ਐਂ ਕਰੋ, ਹਰਪ੍ਰੀਤ ਨੂੰ ਫੋਨ ਕਰ ਦਿਓ, ਹਰਪ੍ਰੀਤ ਵਾਸਤੇ ਰੱਖੋ ਉਹ ਥਾਂ, ਹਰਪ੍ਰੀਤ ਦੇ ਨਾਂ ਕਰਾ ਦਿਓ। ਮੈਂ ਤਾਂ ਐਂ ਕਹਿੰਦਾ ਅੱਜ ਹੀ।
ਸਹੀ ਕਹਿੰਦਾ ਗਾ ਮੁੰਡਾ, ਇਹਦੇ ਕੋਲ ਤਾਂ ਹੁਣ ਸਾਰਾ ਕੁਝ ਇੱਥੇ ਹੈਗਾ, ਘਰ ਵੀ ਹੈਗਾ, ਵਧੀਆ ਜ਼ਮੀਨ ਜਾਇਦਾਦ ਆ। ਚਲੋ ਕੁੜੀ ਦੀ ਚੀਜ਼ ਆ, ਕੁੜੀ ਨੂੰ ਦੇ ਦੇ ਤੂੰ।
ਜਦੋਂ ਤੁਸੀਂ ਦੁੱਖ ਹੰਢਾਇਆ ਉੱਥੇ, ਹਰਪ੍ਰੀਤ ਨੇ ਦੁੱਖ ਹੰਢਾਏ ਹੈਗੇ, ਉਹ ਘਰ ਦੇ ਹੱਕ ਹਰਪ੍ਰੀਤ ਦਾ ਬਣਦਾ, ਨਾ ਕਿ ਮੇਰਾ ਬਣਦਾ ਉੱਥੇ।
ਉਹ ਨਾਲੇ ਲੋਕ ਬੁਲਬੁਲੀਆਂ ਦੇਣਗੇ ਸਵੇਰ ਨੂੰ, ਕਹਿਣਗੇ ਉਹਦਾ ਘਰ ਵੇਚ ਵੱਟ ਕੇ ਤੇ ਇੱਥੇ ਹੁਣ ਲਿਆ ਕੇ ਖਾ ਲਿਆ ਇਹਨਾਂ ਨੇ।
ਹੋਰ ਕੀ ਆ।
ਚੱਲ ਕੋਈ ਨਹੀਂ ਭਾਈ, ਜਿਵੇਂ ਤੁਹਾਨੂੰ ਚੰਗਾ ਲੱਗਦਾ ਫਿਰ ਚਾਚਾ ਭਤੀਜਾ ਉਵੇਂ ਕਰੋ, ਤੇ ਪਰ ਗਲੋਂ ਗਲਾਵਾਂ ਲਾ ਦਿਓ ਪਰੇ ਘਰ ਵਾਲਾ।
ਓਏ ਐ ਹੁਣ ਉਹਨਾਂ ਦੇ ਹੱਥੀ ਤਾਂ ਨਹੀਂ ਜਾਣ ਦਿੰਦੇ, ਜਾਂ ਇਹਦੇ ਜਵਾਕ ਦੇ ਕੰਮ ਆਊ ਜਾਂ ਕੁੜੀ ਦੇ ਆਊ, ਉਹਨਾਂ ਦੇ ਹੱਥੀ ਤਾਂ ਨਹੀਂ ਜਾਣ ਦਿੰਦਾ ਫਿਰ ਹੁਣ ਮੈਂ।
ਜੇ ਭਾਈ ਜਿੰਦਾ ਤੋੜ ਕੇ ਉਹਨਾਂ ਨੇ ਕਬਜ਼ਾ ਕਰ ਲਿਆ, ਫਿਰ ਉੱਥੇ ਡਾਂਗੋ ਸੋਟੀ ਹੋਵਾਂਗੇ ਆਪਾਂ।
ਓਏ
ਓਏ ਐਂ ਕਿਵੇਂ ਕਬਜ਼ਾ ਕਰ ਲੈਣਗੇ ਮੰਮੀ? ਤੁਸੀਂ ਐਵੇਂ ਇਹੋ ਜਿਹੀਆਂ ਗੱਲਾਂ ਨਾ ਕਰੋ, ਜਿਉਂਦੇ ਜਾਗਦੇ ਹਾਂ ਅਸੀਂ ਵੀ, ਐਂ ਕਿਵੇਂ ਕਬਜ਼ਾ ਕਰਨ ਦੇ ਦਾਂਗੇ?
ਐਂ ਤਾਂ ਉਹ ਸਵੇਰ ਨੂੰ ਹੋਰ ਕੁਛ ਕਰਨਗੇ, ਰੋਸ਼ਨਦਾਨ ਵੀ ਬਣਾ ਦਿਆਂਗੇ ਘਰ ਨੂੰ।
ਫਿਰ ਮੈਂ ਫਿਰ ਮੈਂ ਤੁਹਾਨੂੰ ਤਾਂ ਹੀ ਕਹਿਨੀ ਆ ਭਾਈ ਵੀ ਆਪਾਂ ਭੈੜੇ ਪਵਾਂਗੇ ਐਵੇਂ ਸ਼ਰੀਕਾਂ ਨਾਲ। ਏਦੂ ਪਹਿਲਾਂ ਆਪਾਂ ਸਭ ਕੁਝ ਆਪਦੇ ਹੱਥ 'ਚ ਕਰ ਲਓ, ਲਵਾਉਣਾ ਚੱਲ ਜਵਾਕੜੀ ਦੇ ਨਾਂ ਕਰਾ ਦੇ, ਜਿਵੇਂ ਮਰਜ਼ੀ ਕਰ, ਬਸ ਤੂੰ ਨਿਬੇੜ ਦੇ ਕਦੀ ਜਾਓ ਘਰ ਦਾ।
ਚੱਲ ਦੇਖਦੇ ਆਂ, ਕੋਈ ਨਹੀਂ, ਹਾਂ ਬਹਿ ਕੇ ਸੋਚਦੇ ਆਂ ਠੰਡੇ ਦਿਮਾਗ ਨਾਲ, ਐਵੇਂ ਗੁੱਸੇ 'ਚ ਲਏ ਫੈਸਲੇ ਗਲਤ ਹੀ ਹੁੰਦੇ ਆ।
ਚੱਲ ਕੋਈ ਨਹੀਂ।
ਤੇਰਾ ਪੈਰ ਜਾ ਠੀਕ ਆ ਭਰਜਾਈ?
ਹਾਂ ਠੀਕ ਆ ਹੁਣ ਤਾਂ।
ਵੇਖ ਲੈ ਜੇ ਖੇਡਣੀ ਆ ਡੀਟੋ ਬੱਕਰੀ ਤਾਂ
ਉਹ ਚੱਲ ਕੋਈ ਨਾ,
ਵੇ ਨਹੀਂ, ਉਹ ਮਜ਼ਾਕ ਤੂੰ ਕਰਦਾ ਰਹਿਣਾ ਗਾ।
ਅੰਦਰ ਪਾ ਦੇ, ਊਂ ਨਾ ਪਾਲਾ ਚੜ ਜੇ ਇਹਨੂੰ।
ਚੱਲ ਆ ਜਾ, ਚੱਕ ਮਾਂ ਇਧਰੋਂ ਪਾ ਹੱਥ, ਧਿਆਨ ਨਾਲ।
ਕੋਈ ਨੀ ਕੋਈ ਨੀ, ਜਾਂਦੇ ਆ।
ਸਾਰਾ ਹੀ ਦਿਨ ਫੁੱਟ ਗਿਆ, ਕੰਮ ਧੰਦੇ ਵੀ ਰਹਿ ਗਏ ਜਿਹੜੇ ਕਰਨ ਵਾਲੇ ਸੀ।
ਪਤਾ ਨਹੀਂ ਕਿੱਥੇ ਗਿਆ ਸਵੇਰ ਦਾ, ਨਾ ਦੱਸ ਕੇ ਗਿਆ। ਹੈ ਹੀ ਨਹੀਂ ਟੈਨਸ਼ਨ ਕੋਈ ਕੰਮ ਦੀ ਵੀ ਕੰਮ ਕਾਰ ਵੀ ਕਰਨੇ ਹੁੰਦੇ ਆ।
ਆ ਬੈਠੀ ਆ ਇਹ ਬੁੜਕੂ ਹਜੇ ਤਾਂ।
ਪਤਾ ਨਹੀਂ ਕਿਹਦੇ ਮਗਰ ਲੱਗਿਆ ਰਹਿੰਦਾ ਸਾਰਾ ਦਿਨ। ਲੈ ਆ ਆ ਗਿਆ, ਟਾਈਮ ਨਾਲ ਹੀ ਘਰੇ ਆ ਗਿਆ ਨਾ। ਸਵੇਰ ਦਾ ਕਿੱਥੇ ਗਿਆ ਹੋਇਆ?
ਉਹ ਮੈਂ ਤਾਂ ਕੰਮ ਗਿਆ ਸੀਗਾ, ਹੋਰ ਮੈਂ ਕਿੱਥੇ ਜਾਣਾ?
ਨਾ ਕੀ ਕੰਮ ਗਿਆ ਸੀ? ਅੱਗੇ ਤਾਂ ਦੱਸ ਕੇ ਜਾਂਦਾ ਸੀ, ਹੁਣ ਦੱਸਣੋਂ ਵੀ ਹਟ ਗਿਆ।
ਉਹ ਹਰੇਕ ਗੱਲ ਤੇ ਤਾਂ ਨਹੀਂ ਤੈਨੂੰ ਗੂਠਾ ਲਾਉਣਾ ਵੀ ਤੈਨੂੰ ਮੈਂ ਪੁੱਛ ਕੇ ਜਾਊਂ ਜਾਂ ਦੱਸ ਕੇ ਜਾਊਂ।
ਚਲ ਬੰਦਾ ਊਂ ਤਾਂ ਕਹਿ ਦੇ ਭਈ ਮੈਂ ਚੱਲਿਆ, ਮੈਂ ਇੰਨੇ ਵਜੇ ਆਉਂਗਾ। ਮੈਂ ਲੱਭੀ ਜਾਂਦੀ ਆ, ਫੋਨ ਲਾਈ ਜਾਂਦੀ ਆ, ਫੋਨ ਨਹੀਂ ਚੱਕਦਾ। ਉੱਧਰ ਜਾਏ, ਉੱਧਰ ਵੀ ਨੀ ਮੈਨੂੰ ਤੂੰ ਆਇਆ ਕਿਤੇ।
ਉਹ ਮੈਂ ਕੀ ਮਕਲਾਵੇ ਤੇ ਗਿਆ ਸੀ, ਭੈਣ ਨਾਲ ਗਿਆ ਸੀ ਉਹਦੇ ਸਹੁਰੇ।
ਸਹੁਰੇ ਗਿਆ ਸੀ? ਕਿਉਂ, ਕੀ ਲੋੜ ਪੈ ਗਈ ਸਹੁਰੇ ਜਾਂਦੇ ਉਹਦੇ?
ਉਹ ਯਾਰ ਲੋੜ ਤਾਂ ਕੀ ਪੈਣੀ ਸੀ, ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਸਾਰੇ ਜਣੇ ਭੈਣ ਨੂੰ ਹੀ ਖਾਣ ਨੂੰ ਬੈਠੇ ਆ, ਲੈ ਦੇਖ ਲਾ।
ਨਾ ਗੱਲ ਕੀ ਹੋ ਗਈ? ਗੱਲ ਤਾਂ ਦੱਸ ਕੀ ਹੋ ਗਈ? ਗੱਲ ਕਿਹੜਾ ਤੂੰ ਦੱਸਦਾ ਕੋਈ ਘਰੇ?
ਉਹ ਗੱਲ ਤਾਂ ਕੀ ਹੋਣੀ ਆ, ਉਹਦੀ ਦਰਾਣੀ ਜੀ ਆਈ ਸੀ, ਪਹਿਲਾਂ ਤਾਂ ਉੱਧਰ ਆ ਗਈ ਘਰੇ, ਮੁੜ ਕੇ ਉੱਥੇ ਕੁੜੀ ਕੋਲੇ ਜਾ ਵੜੀ। ਉਹਨਾਂ ਨੂੰ ਕਹਿੰਦੀ ਵੀ ਹਾਂ ਹਾਂ ਕਿ ਉੱਥੇ ਜਾ ਕੇ ਬਹਿ ਗਈ ਆਦੇ ਪੇਕੇ, ਉਹ ਇੱਥੇ ਆ ਜੇ ਕਿ ਅਸੀਂ ਸਾਂਭਾਂਗੇ।
ਅੱਛਾ, ਲੈ ਕੁੜੀ ਕੋਲ ਵੀ ਜਾਵੜੀ। ਜਿੱਦੇ ਉਹ ਇੱਥੇ ਆਈ ਸੀ ਉਦੋਂ ਤਾਂ ਮੈਂ ਸੀਗੀ, ਮਿੱਠੀਆਂ ਮਾਰਦੀ ਸੀ ਭੈਣ ਨਾਲ ਵੀ ਤੈਨੂੰ ਲੈ ਕੇ ਜਾਨੀ ਆ।
ਉਹ ਮਿੱਠੀਆਂ ਦਾ ਪਤਾ ਹੀ ਆ ਕਾਹਦੇ ਮਾਰੇ ਮਾਰਦੇ ਆ ਹੈਂ। ਉਹ ਘਰ ਆ ਜਿਹੜਾ ਪਿਆ ਗਾ ਉਹ ਆ ਨਿਗਾਹ 'ਚ ਹੁਣ ਵੀ ਉਹ ਲੈ ਲਗੇ, ਬਸ ਫੇਰ ਆਪੇ ਤੁਰੇ ਫਿਰਨਗੇ ਇਹ।
ਲੈ ਦੱਸ ਹੈ, ਘਰ ਪਿੱਛੇ ਕੀ ਕੁਛ ਕਰਦੇ ਆ ਨਾ। ਜਦੋਂ ਰੋਟੀ ਦੇਣੀ ਸੀ ਜਦੋਂ ਉਦੋਂ ਹੀ ਨੀ ਦਿੱਤੀ ਗਈ, ਹੁਣ ਕੀ ਦੇ ਦੇਣਗੇ? ਹੁਣ ਦੇਣਗੇ ਪੂੜੇ। ਹਾਂ,
ਉਹ ਕਿਹੜੇ ਪੂੜੇ ਦੇਣੇ ਆ, ਉਹ ਬਸ ਉਹ ਖੁੱਡ ਦੀਂਦੀ ਆ ਵੀ ਉਹ ਲੈ ਲਗੇ। ਹਰੇਕ ਹੀ ਲਾਲਚ ਨੂੰ ਫਿਰਦਾ ਓਏ, ਹਰੇਕ ਹੀ। ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਜਦੋਂ ਆਪਦਾ ਖਾ ਕੇ ਨਹੀਂ ਪੂਰਾ ਪੈਂਦਾ, ਕਿਸੇ ਦਾ ਹੱਕ ਖਾ ਕੇ ਰੱਬ ਨੂੰ ਜਾਨ ਦੇਣੀ ਆ, ਕਿਵੇਂ ਪਚ ਜੂ ਉਹ ਕਿਸੇ ਦੇ।
ਉਹੀ ਤਾਂ ਗੱਲ। ਹੁਣ ਤੱਕ ਅਸੀਂ ਵੀ ਭੈਣ ਨਾਲ ਕਿੰਨੀਆਂ ਮਾੜੀਆਂ ਕੀਤੀਆਂ ਆ, ਲਾਲਚ ਕਰਕੇ ਕੀਤਾ ਸਾਰਾ ਕੁਛ। ਕੀ ਪਤਾ ਸੀਗਾ, ਦੱਸ ਕੀ ਕਰਨਾ, ਸਾਰਾ ਕੁਛ ਤਾਂ ਰੱਬ ਦਾ ਦਿੱਤਾ ਹੈਗਾ, ਬਸ ਲਾਲਚ ਕਰਕੇ ਹੀ ਕੀਤਾ ਸਾਰਾ ਕੁਛ।
ਉਹ ਚੱਲ ਇੰਨੀ ਤਾਂ ਅਕਲ ਆ ਗਈ ਤੁਹਾਨੂੰ ਵੀ ਕੌਣ ਆਪਦਾ ਕੌਣ ਬਗਾਨਾ। ਆਪਦੇ ਘਰੇ ਕਿਹੜਾ ਘਾਟਾ ਸੀਗਾ, ਉਹੀ ਤੁਸੀਂ ਤਾਂ ਉਹਦੇ ਮਗਰ ਪੰਗਾ ਫਿਰਦੀਆਂ ਸੀ।
ਚਲੋ ਛੱਡੋ ਇਹਨਾਂ ਗੱਲਾਂ ਨੂੰ, ਹੁਣ ਕੀ ਫਾਇਦਾ ਉਹਨਾਂ ਗੱਲਾਂ ਦਾ। ਹੁਣ ਤਾਂ ਐਂ ਦੇਖੋ ਵੀ ਹੁਣ ਉਧਰ ਘਰ ਦਾ ਕੀ ਕਰਨਾ ਤੁਸੀਂ।
ਘਰ ਦਾ ਹੀ ਕਰਨਾ, ਉਹਨਾਂ ਨੂੰ ਕਿਰਾਂ ਸੁਣਵਾਈ ਕਰਿਆ ਆਂਦੀ ਵੀ ਲੋੜ ਨਹੀਂ ਨਾ ਭਾਈ ਸਾਡੇ ਘਰੇ ਉੱਥੇ ਆਉਣ ਦੀ ਲੋੜ ਆ, ਨਾ ਅਸੀਂ ਇੱਥੇ ਅੱਗੇ, ਨਾ ਸਾਨੂੰ ਸੋਡੀ ਲੋੜ ਆ।
ਹੂੰ ਨਾ ਵਧੀਆ ਕੀਤਾ, ਨਾਲੇ ਕੁੜੀ ਦੇ ਸਹੁਰੇ ਜਾਣ ਦਾ ਤਾਂ ਮਤਲਬ ਹੀ ਨਹੀਂ ਬਣਦਾ ਉਹਨਾਂ ਦਾ।
ਉਹ ਕਦੇ ਤਿੱਥ ਤਿਉਹਾਰ ਨੂੰ ਤਾਂ ਗਏ ਨਹੀਂ, ਹੁਣ ਜਾ ਕੇ ਉੱਥੇ ਖੜ ਗਏ, ਲੈ ਚੰਗੇ ਬੰਦੇ ਦੇਖ ਲਾ।
ਹਾਂ ਲੈ ਉਹੀ ਗੱਲ ਹੈ, ਲੈ ਦੱਸ।
ਓਏ ਹੋਰ ਕੀ ਆ, ਲਹੂ ਪੀ ਲਿਆ। ਇੱਕ ਗੱਲ ਸੁਲਝਦੀ ਆ, ਦੂਜੀ ਖੜੀ ਹੋ ਜਾਂਦੀ ਆ। ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਇਹ ਸਾਰੀਆਂ ਜਿੰਨੀਆਂ ਗੱਲਾਂ ਸਾਰੀਆਂ ਭੈਣ ਦੇ ਮਗਰੀ ਪੈ ਗਈਆਂ।
ਉਹੀ ਤਾਂ ਗੱਲ, ਹੁਣ ਫਿਰ ਕੀ ਬਣਦਾ ਅੱਗੇ ਹੁਣ?
ਉਹ ਬਾਨਾ ਕੀ ਆ, ਮੈਂ ਤਾਂ ਕਹਿ ਤਾ ਭੈਣ ਨੂੰ, ਮਾਂ ਘਰ ਜਾ ਕੁੜੀ ਦੇ ਨਾਂ ਲਵਾ ਦੇ, ਆਪੇ ਉਹਦੇ ਜਵਾਕਾਂ ਦੇ ਕੰਮ ਆ ਜਾਊਗਾ।
ਹੂੰ ਲੈ ਸਹੀ ਗੱਲ ਆ, ਹਾਂ ਤੇ ਬਣਦਾ ਹੀ ਕੁੜੀ ਦਾ ਹੱਕ ਆ।
ਉਹੀ ਗੱਲ ਆ, ਹੈਗਾ ਲਾਡੀ ਕੋਲੇ ਤਾਂ ਸਾਰਾ ਕੁਝ ਹੈਗਾ, ਹੁਣ ਇਹਨੇ ਕੀ ਕਰਨਾ?
ਨਾਲੇ ਜਦੋਂ ਕੁੜੀ ਨੇ ਭੈਣ ਨਾਲ ਦੁੱਖ ਸੁੱਖ ਦੇਖਿਆ ਤੇ ਹੱਕ ਤਾਂ ਕੁੜੀ ਦਾ ਹੀ ਬਣਦਾ ਵਿਚਾਰੀ ਦਾ, ਲਾਡੀ ਕਿਵੇਂ ਲੈ ਜਾਊਗਾ ਹੁਣ?
ਓਏ ਓਏ ਉਹੀ ਗੱਲ ਆ, ਉਹੀ ਸਮਝਾ ਕੇ ਆਇਆ ਭੈਣ ਨੂੰ ਹੈਂ।
ਹੂੰ
ਬਾਕੀ ਦੇਖਦੇ ਆ, ਕੋਈ ਰਾਏ ਮਸ਼ਵਰਾ ਕਰ ਲੈਨੇ ਆ ਚਾਰ ਰਿਸ਼ਤੇਦਾਰਾਂ ਨਾਲ, ਜਿਵੇਂ ਕਿਹਾ ਉਵੇਂ ਕਰ ਦਿਆਂਗੇ।
ਚਲੋ ਦੇਖ ਲਓ, ਨਾਲੇ ਦੱਸ ਕੇ ਜਾ ਵੜਿਆ ਕਰੋ, ਮੁੜ ਕੇ ਮੈਨੂੰ ਫਿਕਰ ਲੱਗੀ ਰਹਿੰਦੀ ਹੈ ਪਤਾ ਨਹੀਂ ਕਿੱਧਰ ਗਏ ਹੋ।
ਉਹ ਯਾਰ ਕੀ ਦੱਸਾਂ, ਕੀ ਇਹ ਦੱਸਣਾਂ ਗੱਲਾਂ ਆ ਗਈਆਂ ਹੈ। ਫਿਕਰ ਨੂੰ ਮੈਂ ਕੀ ਜਵਾਕ ਆ ਵੀ ਰੁੱਲ ਜੂੰਗਾ।
ਨਹੀਂ ਗੱਲ ਉਹ ਨਹੀਂ ਹੈਗੀ, ਫਿਰ ਫਿਰ ਵੀ ਦੱਸਣ ਦਾ ਹੱਕ ਤਾਂ ਬਣਦਾ ਹੀ ਹੈ ਨਾ ਤੁਹਾਡਾ।
ਚੱਲ ਕੋਈ ਨਹੀਂ, ਹੁਣ ਦੱਸ ਤਾਂ ਨਾ ਆ ਕੇ।
ਚਲੋ ਠੀਕ ਹੈ, ਚਾਹ ਚੂ ਬਣਾਵਾਂ ਤੁਹਾਡੇ ਵਾਸਤੇ?
ਆਹੋ ਬਣਾ ਦੇ, ਨਾਲ ਆਹ ਆਲੂ ਜੇ ਧਰ ਲੈਣੀ ਆ, ਰੋਜ਼ ਬਾ ਕਰਕੇ ਛੱਡੇਂਗੀ।
ਤੇ ਫਿਰ ਲਿਆ ਦਿਆ ਕਰੋ ਸਬਜ਼ੀ, ਉਹ ਤਾਂ ਸਵੇਰ ਨਾਲ ਨਿਕਲ ਜੋ ਹੱਥ ਨੇ ਆਉਣੇ ਘਰੇ।
ਲਿਆ ਦਿਆ ਕਰੋ। ਆ ਨਾਲੇ ਜਿਹੜੀ ਖੇਤੋਂ ਪੱਟ ਕੇ ਲਿਆਂਦੀ ਸੀ ਉਹ ਚੱਕ ਕੇ ਗਵਾਂਢੀਆਂ ਨੂੰ ਫੜਾ ਦਿੰਨੀ ਆ, ਆਪ ਮਾਲੀ ਦਾ ਕਰਾਈ ਬੈਠੀ ਆ ਚਾਰ ਪੰਜ ਹਜ਼ਾਰ।
ਜੇ ਲੋਕਾਂ ਦੇ ਸਾਹਮਣੇ ਉਹ ਲੈ ਕੇ ਆਣਾ ਇੰਨੀ ਇੰਨੀ ਸਬਜ਼ੀ, ਉਹ ਆ ਕੇ ਘਰੇ ਮੰਗਦੇ ਆ, ਹੁਣ ਮੈਂ ਤਾਂ ਦੇਣੀ ਹੈ ਚੀਜ਼ ਘਰੇ ਪਈ ਹੁਣ।
ਆਹੋ ਤੂੰ ਆਹ ਖਵਾਈ ਚੱਲ ਆਲੂ, ਉਦੋਂ ਪਤਾ ਲੱਗੂ ਜਦੋਂ ਗੋਡੇ ਖੜ ਗਏ। ਇੱਕ ਨਹੀਂ ਸਿੱਧਾ ਕੰਮ ਆਉਂਦਾ।
ਉਹ ਚੱਲ ਚੰਗਾ ਲਿਆ ਦਿਆ ਕਰ।
ਜਾ ਬਣਾ ਦੇ ਘੁੱਟ ਚਾਹ ਦੀ, ਮੇਰਾ ਸਿਰ ਪਹਿਲਾਂ ਦੁਖੀ ਜਾਂਦਾ। ਕਾਹਨੂੰ ਮਾੜਾ ਟੱਬਰ ਪਵੇ ਕਿਸੇ ਦੇ, ਬਸ ਆ ਖਵਾਈ ਜਾਂਦੀ ਆ ਆਲੂ, ਹਰੀਆਂ ਸਬਜ਼ੀਆਂ ਲੋਕਾਂ ਨੂੰ ਚਕਾਤੀਆਂ।
ਹੈਂ, ਕੀ ਕੁਛ ਸੋਚਿਆ ਸੀ ਕਿਆ ਸਾਰਾ ਘਰ ਆਪਣਾ ਨਾਂ ਹੋ ਜਾਊਗਾ, ਹੈਂ ਆ ਕਰਾ ਤਾ ਉਹੀ ਕੰਮ। ਆ ਇਹਦੀ ਜਰਾ ਵੇਖਿਆ ਸੀਗਾ, ਇਹਨੂੰ ਢਾਹ ਕੇ ਸਾਰੇ ਨੂੰ ਸੋਹਣਾ ਬਣਾਉਂਗਾ, ਹੈਂ ਦੋ ਹੋਣਗੀਆਂ ਨੌਕਰਾਨੀਆਂ ਇੱਥੇ ਗੋਹਾ ਕੂੜਾ ਕਰਨਗੀਆਂ, ਸਾਰਾ ਕੁਛ ਫੱਟੀ ਪੋਸਤੀ। ਮੇਰੀ ਤਾਂ ਮੰਨੀ ਨਹੀਂ ਕਿਸੇ ਨੇ।
ਬੇ ਮੁੰਡਿਆ,
ਹਾਂ ਬੇਬੇ।
ਤੂੰ ਇੱਥੇ ਫਿਰਦਾ, ਮੈਂ ਸਾਰਾ ਘਰ ਭਾਲ ਲਿਆ, ਮੈਂ ਪਤਾ ਨਹੀਂ ਕਿੱਧਰ ਭੱਗ ਗਿਆ।
ਉਹ ਹੋਰ ਕਰਾਂ ਤਾਂ ਕਰਾਂ ਕੀ,
ਆ ਜਾ ਇੱਧਰ ਆ ਜਾ, ਇੱਥੇ ਕੀ ਕਰਦਾ ਤੂੰ ਹੁਣ?
ਆਉਣ ਨੂੰ ਕੁਛ ਨਹੀਂ ਜੀ ਕਰਦਾ।
ਬੇ ਜੀ ਤਾਂ ਕੀ ਕਰਨਾ ਸੀ, ਦੱਸ ਹੁਣ ਸਾਰੀਆਂ ਉਮੀਦਾਂ ਤੇ ਪਾਣੀ ਫਿਰ ਗਿਆ। ਮੈਂ ਤਾਂ ਐਡੀ ਵੱਡੀ
ਮੇਰਾ ਤਾਂ ਘਰ ਛੱਡਣ ਨੂੰ ਜੀ ਨਹੀਂ ਕਰਦਾ। ਆਹ
ਬੇ ਜੀ ਮੇਰਾ ਕਿਹੜਾ ਕਰਦਾ ਹੈ? ਮੈਂ ਤਾਂ ਐਡੀ ਵੱਡੀ ਸੋਚ ਸੋਚੀ ਬੈਠੀ ਸੀ ਵੀ ਉਰੇ ਵੱਡਾ ਸਾਰਾ ਸੈੱਡ ਜਾ ਪਾ ਲਾਂਗੇ, ਇੱਧਰ ਤੋਂ ਕਮਰੇ ਬਣਾ ਲਾਂਗੇ, ਇੱਥੇ ਤੇਰਾ ਟਰੈਕਟਰ ਖੜੂ, ਇੱਥੇ ਉਹ ਸੰਦ ਸੰਦੇੜੇ ਜੇ ਖੜ ਜਾਣਗੇ, ਇੱਥੇ ਤੇਰੇ ਵਿਆਹ ਦੇ ਦਾਜ ਵਾਲੀ ਗੱਡੀ ਖੜੀ ਹੁੰਦੀ। ਦੱਸ ਕੀ ਕਰਾਂ ਹੁਣ?
ਨਾ ਬੇਬੇ, ਹੁਣ ਨਾ ਬੋਲੇ ਕੁਛ, ਮੇਰੇ ਤਾਂ ਸਾਰੇ ਅਰਮਾਨਾਂ ਤੇ ਪਾਣੀ ਫਿਰ ਗਿਆ।
ਖੜਾ ਖੜਾ ਹੋ ਜਾ ਮੇਰਾ ਪੁੱਤ।
ਕੀ ਕਰਾਂ ਹੁਣ, ਹਿੰਮਤ ਹੀ ਹੈ ਨਹੀਂ ਖੜਾ ਹੋਣ ਦੀ ਮਾਤਾ,
ਬੇਅਰਮਾਨਾਂ ਦੇ ਪਾਣੀ ਤਾਂ ਮੇਰੇ ਵੀ ਫਿਰ ਗਿਆ। ਮੈਂ ਤਾਂ ਨਾ ਆ ਲੱਕੜਾਂ ਲਿਆ ਕੇ ਚਿਲਨੀਆਂ ਸੀ ਉਰੇ, ਮਨ ਪੁੱਤੀ ਮਰ ਜੂਗੀ, ਪਰ ਇੰਨਾ ਚ ਹੀ ਫੂਕ ਦਾਂਗੇ ਉਹਨੂੰ।
ਮੈਂ ਕਰਾਂ ਕੀ ਹੁਣ? ਪੰਜ ਪੰਜ ਪਾਥੀਆਂ ਲਾਉਂਦਾ ਮੈਂ, ਜੇ ਮਰਦੀ ਤਾਂ ਸਹੀ, ਪਾਥੀਆਂ ਵੀ ਵਿੱਚ ਧਰਦਾ।
ਮੈਨੂੰ ਕੀ ਪਤਾ ਸੀ ਵੀ ਉਹ ਆ ਸੱਪ ਕੱਢੂਗੀ। ਆ ਦੇਖ ਲੈ, ਮੈਂ ਤਾਂ ਸਾਰੀਆਂ ਤਿਆਰੀਆਂ ਕਰ ਰੱਖੀਆਂ ਸੀ ਵੀ ਪਰਾਂ ਹੁਣ ਫਾਹਾ ਵੱਢਿਆ, ਹੁਣ ਫਾਹਾ।
ਹਾਏ, ਹੱਲ ਤਾਂ ਕੋਈ ਕਰਨਾ ਪਊਗਾ, ਐ ਨਹੀਂ ਮੈਥੋਂ ਟਿਕ ਕੇ ਰਹੀਦਾ। ਮੈਂ ਤਾਂ ਕੁਛ ਕਰੂੰਗਾ, ਕੁਛ ਮਰਜ਼ੀ ਹੋ ਜਾਏ।
ਵੇ ਤੂੰ ਮੇਰੀ ਗੱਲ ਸੁਣ, ਆ ਨਾ ਬੌਲ ਜਾਣਾ ਮਾਰਿਆ ਕਰ। ਜੇ ਐਂ ਕਰਦਾ ਤਾਂ ਹੀ ਤਾਂ ਤੇਰਾ ਪਿਓ ਕਹਿੰਦਾ ਤੂੰ ਨਸ਼ੇ ਕਰਦਾ। ਤੂੰ ਇੱਕ ਗੱਲ ਸੁਣ ਮੇਰੀ, ਤੇਰੇ ਪਿਓ ਦੇ ਨਾ ਕੰਨ ਵਲੇਲ ਪਾਈ ਆ ਤੇਰੇ।
ਬੁੜਾ ਤਾਂ ਨਸ਼ੇ ਕਰਾਉਂਦਾ, ਕੀ ਕਰਾਂ?
ਤੂੰ ਚੁੱਪ ਕਰਕੇ ਗੱਲ ਸੁਣ ਲਿਆ ਕਰ ਪਹਿਲਾਂ, ਆਪਦਾ ਨਾ ਘੋੜਾ ਭਜਾਇਆ ਕਰ।
ਬੋਲ।
ਮੈਨੂੰ ਐਂ ਦੱਸ, ਤੇ ਤੇਰੇ ਵਰਗੇ ਤੇਰੇ ਦੋਸਤ ਹੈਗੇ ਪੰਜ ਚਾਰ,
ਵਾਧੂ ਆ, ਪੰਜ ਚਾਰ ਦੀ ਕੀ ਕਰਨ ਲੋੜ, ਵਾਧੂ ਆ,
ਤੇ ਤੇਰਾ ਪੱਖ ਪੂਰਨਗੇ, ਸਾਥ ਦੇਣਗੇ?
ਨਾਲ ਖੜਨਗੇ। ਪਹਿਲਾਂ ਬਹੁਤ ਕੰਡੇ ਕੱਢੇ ਉਹਨਾਂ ਨੇ।
ਬਸ ਫਿਰ ਆ ਬਣੀ ਨਾ ਗੱਲ। ਦੇਖ ਪੁੱਤਰਾ, ਪੈਸਾ ਤੇ ਲਈ ਮੇਰੇ ਹੱਥ 'ਚ ਹੈ, ਜਿੰਨੇ ਕਹੇਗਾ ਬਰਾਬਰ ਤੋਲ ਦੂੰ।
ਠੀਕ ਹੈ।
ਉਹ ਮੁੰਡੇ ਜੇ ਦਾ ਕੰਡਾ ਕੱਢ ਦੇ ਭਰਾ।
ਕੰਡਾ ਕੱਢਣਾ ਕਿਵੇਂ ਮਾਂ, ਸਮਝਣੀ ਮੈਂ।
ਬੇ ਤਾਂ ਹੀ ਤਾਂ ਫਿਰ ਮੈਨੂੰ ਗੁੱਸਾ ਚੜ ਜਾਂਦਾ, ਤੂੰ ਵੀ ਤੇਰੇ ਪਿਓ ਵਰਗਾ ਹੈਗਾ। ਮੇਰੀ ਗੱਲ ਸੁਣ, ਆ ਲਾ ਕੇ ਮੁੰਡਿਆਂ ਨੂੰ ਨਾਲ ਨਾ ਇੱਕ ਅੱਧੇ ਨੂੰ ਸੀ ਆਈਡੀਆ ਲਾ ਦੇ ਉਹਦੇ ਮਗਰ, ਕਿੱਥੇ ਜਾਂਦਾ ਕਿੱਥੇ ਆਉਂਦਾ, ਦੇਖ ਕੇ ਨਾ ਇੱਕ ਦਿਨ ਮੌਕਾ ਕਹਿ।
ਹੂੰ ਕਰ ਦੂੰ ਇਹ ਕੰਮ ਤਾਂ ਜ਼ਰੂਰ, ਨਾਲ ਵੱਢੂਗਾ ਉਹਨੂੰ, ਠੀਕ ਹੈ, ਨਾਲ ਲੱਗੂ ਮੈਂ, ਵੇਖਣੀ ਆ।
ਤੂੰ ਨਾ ਆ ਵੱਢਣ ਬੁੱਢਣ ਦੀਆਂ ਗੱਲਾਂ ਐ ਨਹੀਂ ਕਿਹਾ ਕਰਦੇ, ਕੋਡ ਵੜ ਰੱਖੀਦਾ ਹੁੰਦਾ ਹੈ।
ਚੱਲ ਆਪਣਾ ਤਾਂ ਕੋੜਵਾੜ ਹੀ ਆ ਹੁਣ, ਇੱਥੇ ਆਊਗੀ ਧੱਕੇ ਖਾਂਦੀ ਫਿਰ।
ਜਿਹੜੇ ਜਿਹੜੇ ਮੁੰਡੇ ਦੇ ਸਿਰ ਤੇ ਛਾਲਾਂ ਮਾਰਦੀ ਹੈ ਨਾ ਉਹ, ਜਦੋਂ ਉਹੀ ਗਾਇਬ ਹੋ ਗਿਆ ਫਿਰ ਉੱਥੇ ਕੀ ਕਰੂਗੀ? ਜੇ ਨਾ ਨਾ ਆ ਕੇ ਉਹਨੇ ਮੇਰੇ ਪੈਰਾਂ 'ਚ ਡਿੱਗ ਕੇ ਆਖਿਆ ਵੀ ਮੈਨੂੰ ਮਾਫ ਕਰ ਦੇ, ਰੋਟੀ ਤੇਥੋਂ ਖਾਊਂ, ਫਿਰ ਮੈਨੂੰ ਵੀ ਰਾਣੀ ਕਿਹਨੇ ਕਹਿਣਾ।
ਕੋਈ ਨਹੀਂ, ਮੈਂ ਵੀ ਹੁਣ ਦਊ ਉਹਨੂੰ ਆਲੂ ਵਾਲੇ ਪਰੌਂਠੇ
ਚੱਕ ਦੇ ਫੱਟਾ ਫਿਰ, ਤੇਰੀ ਮਾਂ ਤੇਰੇ ਨਾਲ ਹੈ।
ਬਸ।